ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਹਰਾਜ ਪਿੰਡ ਤੋਂ, ਮੇਰੇ ਆਪਣੇ ਪਿੰਡ ਤੋਂ ਕਵਰ ਕਰ ਰਹੇ ਹਾਂ ਦੋਸਤੋ, ਇੱਕ ਘਰੇਲੂ ਪਰਿਵਾਰ ਦੇ ਘਰੋਂ। ਬਾਈ ਦਾ ਖੇਤੀਬਾੜੀ ਦਾ ਕੰਮ ਆ ਤੇ ਅੱਜ ਨਾ ਇੱਕ ਤੀਜਾ ਸੂਆ ਗੱਭਣ HF ਗਾਂ ਵਿਕਾਊ ਕੀਤੀ ਹੈ ਬਾਈ ਨੇ। ਪ੍ਰੋਪਰ ਜਾਣਕਾਰੀ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਣੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ, ਸਤਿ ਠੀਕ ਹੈ ਜੀ।
ਠੀਕ ਆ। ਨਾਂ ਦੱਸ ਦਿਓ ਜੀ ਇੱਕ ਵਾਰੀ ਆਪਣਾ।
ਜਗਰੂਪ ਸਿੰਘ ਧਾਲੀਵਾਲ ਜੀ।
ਠੀਕ ਹੈ, ਜਗਰੂਪ ਸਿੰਘ ਧਾਲੀ। ਇੱਕ ਵਾਰੀ ਆਪਣਾ ਨੰਬਰ ਵੀ ਬੋਲ ਦਿਓ ਜੀ।
ਚੁਰਾਨਵੇਂ ਇੱਕ ਛਿਹੱਤਰ ਗਿਆਰਾਂ ਨੌ ਸੌ ਬਾਹਠ।
ਠੀਕ ਆ। ਇਹ ਗਾਂ ਆਪਣੇ ਘਰ ਦੀ ਹੈ ਬਾਈ?
ਹਾਂਜੀ, ਘਰ ਦੀ ਹੈ ਜੀ।
ਠੀਕ ਆ। ਕਿੰਨਵਾਂ ਸੂਆ ਸੂਣਾ ਇਹਨੇ?
ਇਹਨੇ ਤੀਜਾ ਸੂਆ ਸੂਣਾ ਜੀ।
ਠੀਕ ਆ, ਤੀਜਾ ਸੂਆ ਸੂਣਾ। ਦੂਜੇ ਸੂਏ ਆਪਾਂ ਕਿੰਨਾ ਕੁ ਦੁੱਧ ਚੋਇਆ ਇਹਦੇ ਥੱਲੋਂ?
ਦੂਜੇ ਸੂਏ ਤੀਹ ਤੀਹ ਲੀਟਰ ਦੇ ਆਸ-ਪਾਸ ਦਾ ਦੁੱਧ ਚੋਇਆ ਜੀ ਅਸੀਂ।
ਠੀਕ ਆ। ਤੇ ਹੁਣ ਦਿਨ ਕਿੰਨੇ ਲੈ ਜੂ ਬਈ?
ਇਹ ਅੱਠ ਕੁ ਦਿਨ ਰਹਿੰਦੇ ਜੀ ਇਹਦੇ।
ਅੱਠ ਦਿਨ ਲੈ ਜੂਗੀ।
ਹਾਂਜੀ।
ਠੀਕ ਆ। ਕੋਈ ਸੀਮਨ ਸੂਮਨ ਦਾ ਪਤਾ ਹੈ ਬਈ ਕਿਹੜਾ ਲਗਵਾਇਆ?
ਸੀਮਨ ਜੀ ਸਰਕਾਰੀ ਡਾਕਟਰ ਤੋਂ ਲਵਾਇਆ, ਉਹ ਸੈਕਸਡ ਸੀਮਨ ਚੰਗਾ ਆਪਣੇ।
ਠੀਕ ਆ, ਬੁੱਲ ਦਾ ਨਹੀਂ ਪਤਾ ਕਿਹੜੇ ਦਾ।
ਹਾਂ, ਬੁੱਲ ਦਾ ਨਹੀਂ ਪਤਾ ਜੀ, ਉਹ ਚੰਗਾ ਹੀ ਲਾਉਂਦੇ ਆ।
ਠੀਕ ਆ। ਲਓ ਬਈ, ਸਰਕਾਰੀ ਸੀਮਨ ਤੋਂ ਇਹ ਪ੍ਰੈਗਨੈਂਟ ਹੈਗੀ ਆ ਜਿਹੜੀ ਗੱਲ ਆ, ਕਿਉਂਕਿ ਬਾਈ ਦੇ ਅੱਗੇ ਵੀ ਜਿਹੜੇ ਆ ਇਹ ਸਰਕਾਰੀ ਸੀਮਨਾਂ ਤੋਂ ਹੀ ਬੱਚੇ ਪੈਦਾ ਹੋਏ ਆ, ਬਹੁਤ ਚੰਗੇ ਰਿਜ਼ਲਟ ਆਉਂਦੇ ਆ। ਕਿਉਂਕਿ ਤੁਹਾਨੂੰ ਨਿਗਾਹ ਹੀ ਮਰਾ ਦਿੰਨੇ ਆ। ਆ ਜਿਹੜੇ ਖੜੇ ਆ ਨਾ, ਉਹ ਪਹਿਲੇ ਸੂਏ ਦੀ ਵੱਛੀ ਆ ਨਾ ਬਈ ਇਹਦੀ, ਆ ਦੂਜੇ ਸੂਏ ਦੀ ਆ।
ਹਾਂ, ਉਹ ਦੂਜੇ ਸੂਏ ਦੀ ਆ।
ਹੁਣ ਤੀਜਾ ਸੂਣਾ ਨਾ, ਵੇਖ ਸਕਦੇ ਆ ਰਿਜ਼ਲਟ ਵੇਖ ਸਕਦੇ ਆ, ਬੱਚੇ ਬਹੁਤ ਚੰਗੇ ਆਉਂਦੇ ਆ।
ਹਾਂ, ਤੀਜਾ ਸੂਆ।
ਇਹ ਦੂਜੇ ਸੂਏ ਦੀ ਆ, ਉਹ ਪਹਿਲੇ ਸੂਏ ਦੀ ਆ, ਤੇ ਐਤਕੀ ਤੀਜੇ ਸੂਏ ਸੂਣਾ ਇਹਨੇ।
ਜਿਹੜੀ ਖੀਰਲੀਆਂ ਸੂ ਪੈਂਦੀਆਂ ਵੱਛੀਆਂ ਜੀ, ਖੀਰਲੀਆਂ ਸੂ ਪੈਂਦੀਆਂ।
ਠੀਕ ਆ। ਦਿਨ ਕਿੰਨੇ ਕੁ ਲੈ ਜੂ ਬਈ?
ਅੱਠ ਕੁ ਦਿਨ ਲੈ ਜੂ ਜੀ।
ਅੱਠ ਦਿਨ ਲੈ ਜੂਗੀ। ਠੀਕ ਆ। ਲਓ ਵੀ, ਅੱਠ ਦਿਨ ਲਗਭਗ ਲੈ ਜਾਣੇ ਆ। ਹਵਾਨਾ ਇਹਨੇ ਸੋਹਣਾ ਬਣਾ ਜਾਣਾ। ਬਾਕੀ ਦੋਸਤੋ ਤੁਸੀਂ ਆ ਕੇ ਆਪਦੀ ਜੱਜਮੈਂਟ ਇੱਥੇ ਲਾ ਲੈਣੀ ਆ। ਨੇੜੇ ਹੋ ਕੇ ਤੁਹਾਨੂੰ ਥਣ ਹਵਾਨਾ ਵਿਖਾ ਦਿੰਨੇ ਆ। ਵੇਖ ਸਕਦੇ ਆ, ਬਹੁਤ ਸੋਹਣਾ ਥਣ ਹਵਾਨਾ ਤੇ ਮਿਲਕ ਵੇਨ ਦੀ ਨਿਗਾਹ ਮਾਰ ਸਕਦੇ ਆ। ਹਵਾਨੇ ਤੇ ਨਾੜਾਂ ਨੂੜਾਂ ਬਹੁਤ ਚੰਗੀਆਂ ਠਾਉਂਦੀ ਆਉਂਦੀ ਆ, ਕਿਉਂਕਿ ਹਫਤੇ ਦੀ ਕੱਚੀ ਹੈ, ਜਿਵੇਂ ਜਿਵੇਂ ਤਿਆਰ ਹੋਣਾ ਸੋਹਣਾ ਹਵਾਨਾ ਤਿਆਰ ਕਰ ਜਾਣਾ। ਢਿੱਲ ਵੇਖ ਸਕਦੇ ਆ ਹਵਾਨੇ ਦੇ ਵਿੱਚ ਕਾਫੀ ਪਈ ਆ, ਬਾਕੀ ਕੋਈ ਲਿੱਸੀ ਨਹੀਂ, ਰਾਜੀ ਭਲੀ ਚੰਗੀ ਆ। ਦੇਖ ਸਕਦੇ ਆ ਸੇਮ ਸਾਈਜ਼ ਦੇ ਵਿੱਚ ਥਣ ਆ ਚਾਰੇ, ਤੇ ਤੋੜ ਕੇ ਤੁਹਾਨੂੰ ਵਿਖਾ ਦਿੰਦੇ ਆ। ਚੰਗੀ ਫੇਸ ਬਿਊਟੀ ਦੇ ਵਿੱਚ ਆ, ਕੱਦ ਕਾਠ ਸੋਹਣਾ, ਰਾਜੀ ਭਲੀ ਚੰਗੀ ਆ। ਲੈ ਵੀ ਖੋਲ ਲਈ, ਤੋੜ ਕੇ ਇੱਕ ਵਾਰੀ ਗੇੜਾ ਕਢਾ ਦੀ। ਲਓ ਵੀ, ਤੋੜ ਕੇ ਤੁਹਾਨੂੰ ਵਿਖਾ ਦਿੰਨੇ ਆ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ। ਅੱਠ ਸੱਤ ਦਿਨ ਬਾਈਆਂ ਦਾ ਸੂਣ ਦੇ ਵਿੱਚ ਬਾਕੀ ਆ। ਸੋਹਣੀ ਦੋਸਤੋ ਰੰਗਬਾਜ਼ ਵਹਿੜ ਆ, ਤੀਜਾ ਸੂਆ ਸੂਣਾ ਕਰਮ ਵਾਲੀ ਨੇ, ਹਵਾਨਾ ਸੋਹਣਾ ਤਿਆਰ ਕਰ ਜਾਣਾ। ਤੀਹ ਬੱਤੀ ਲੀਟਰ ਦੇ ਲਗਭਗ ਬਾਈਆਂ ਦਾ ਦੁੱਧ ਪਾ ਦਿੰਦੀ ਆ। ਰੇਟ ਇਹਦਾ ਆਪਾਂ ਬਾਈ ਤੋਂ ਪੁੱਛ ਲਈ। ਬਾਈ ਰੇਟ ਕੀ ਕਰਾਂਗੇ ਫਿਰ ਇਹਦਾ?
ਰੇਟ ਜੀ ਇੱਕ ਲੱਖ ਪੰਜ ਹਜ਼ਾਰ ਰੁਪਈਆ ਕਰਦੇ ਹਾਂ ਆਪਾਂ।
ਇੱਕ ਲੱਖ ਪੰਜ ਹਜ਼ਾਰ ਮਾਨਤਾਨ ਕਰ ਦਿਆਂਗੇ।
ਹਾਂਜੀ, ਮਾਣ ਤਾਣ ਕਰਾਂਗੇ।
ਠੀਕ ਆ। ਲਓ ਵੀ, ਜਿਹੜੇ ਵੀਰ ਦੇ ਪਸੰਦ ਹੋਵੇ, ਰੇਟ ਇੱਕ ਲੱਖ ਪੰਜ ਹਜ਼ਾਰ ਰੁਪਈਆ, ਮਾਨਤਾਨ ਤੁਹਾਡੇ ਇੱਥੇ ਆਇਆਂ ਦਾ ਹੋ ਜਾਣਾ।
ਵੈੜ ਦੋਸਤੋ ਜੇ ਗੱਲ ਕਰੀਏ ਨਾ, ਸਾਫ ਸੁਥਰੀ ਆ, ਦੁੱਧ ਵੀ ਸੋਹਣਾ ਪਿਆ ਦਿੰਦੀ ਆ ਬਾਈਆਂ ਦਾ, ਤੀਹ ਬੱਤੀ ਲੀਟਰ ਦੇ ਲਗਭਗ ਪਾਉਂਦੀ। ਹਵਾਨੇ ਨਹੀਂ ਜੱਜਮੈਂਟ ਕਰ ਸਕਦੇ ਆ, ਬਿਲਕੁਲ ਸਾਫ ਸੁਥਰੀ ਆ। ਢਿੱਲ ਹਵਾਨੇ 'ਚ ਕਾਫੀ ਪਈ ਆ। ਅਨੁਮਾਨ ਆ ਵੀ ਹਫਤਾ ਇਹਨੇ ਲੈ ਜਾਣਾ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨ।